ਪਿਆਰੇ ਬੱਚਿਓ, Naani Diyan Baatan ਵਿੱਚ ਅੱਜ ਮੈਂ ਤੁਹਾਨੂੰ ਬਾਲ ਕਹਾਣੀ ਬੱਚੇ ਮਨ ਦੇ ਸੱਚੇ ਸੁਣਾਵਾਂਗੀ। ਤਾਂ ਸੁਣੋ ਸਾਰੇ ਬੱਚੇ ਬਾਲ ਕਹਾਣੀ ਬੱਚੇ ਮਨ ਦੇ ਸੱਚੇ। ਦੀਵਾਲੀ ਨੇੜੇ ਹੋਣ ਕਾਰਨ ਪ੍ਰੀਤੀ ਤੇ ਸੰਦੀਪ ਘਰ ਦੀ ਸਫਾਈ ਬਾਰੇ ਸੋਚਣ ਲੱਗੇ। ਕੱਲ੍ਹ ਐਤਵਾਰ ਨੂੰ ਤੁਸੀਂ ਆਪਣੀ ਅਲਮਾਰੀ ਦੀ ਸਫਾਈ ਕਰ ਲਓ। ਜੋ ਕੱਪੜੇ ਨਹੀਂ ਪਹਿਨਣੇ ਜਾਂ ਜੋ ਤੁਹਾਨੂੰ ਪਸੰਦ ਨਹੀਂ, ਉਹ ਬਾਹਰ ਕੱਢ ਕੇ ਰੱਖ ਦਿਓ। ਐਵੇਂ ਅਲਮਾਰੀ ਭਰ ਕੇ ਰੱਖੀ ਹੋਈ ਹੈ, ਪ੍ਰੀਤੀ ਨੇ ਆਪਣੇ ਪਤੀ ਸੰਦੀਪ ਨੂੰ ਕਿਹਾ। ਪਿੰਕੀ ਬੇਟਾ, ਕੱਲ੍ਹ ਅਸੀਂ ਐਤਵਾਰ ਦੀ ਛੁੱਟੀ ਵਾਲੇ ਦਿਨ ਆਪਣੀਆਂ ਆਪਣੀਆਂ ਅਲਮਾਰੀਆਂ ਦੀ ਸਫਾਈ ਕਰਾਂਗੇ। ਤੁਸੀਂ ਵੀ ਆਪਣੀ ਅਲਮਾਰੀ ਦੀ ਸਫਾਈ ਕਰ ਲੈਣਾ, ਫਾਲਤੂ ਸਮਾਨ ਬਾਹਰ ਕੱਢ ਦੇਣਾ, ਆਪਣੀ 12 ਸਾਲਾਂ ਦੀ ਬੇਟੀ ਨੂੰ ਪ੍ਰੀਤੀ ਨੇ ਕਿਹਾ। ਕੱਪੜਿਆਂ ਦੀ ਅਲਮਾਰੀ ਦੀ ਸਫਾਈ ਤੋਂ ਬਾਅਦ ਸੰਦੀਪ ਨੇ ਕਈ ਪੈਂਟਾਂ ਤੇ ਕਮੀਜ਼ ਬਾਹਰ ਕੱਢ ਕੇ ਪ੍ਰੀਤੀ ਨੂੰ ਕਿਹਾ, ਕੱਲ੍ਹ ਇਹ ਸਾਰੇ ਕੱਪੜੇ ਮੈਂ ਆਪਣੇ ਦਫ਼ਤਰ ਦੇ ਸਫਾਈ ਸੇਵਕ ਨੂੰ ਦੇ ਦੇਵਾਂਗਾ, ਵਿਚਾਰਾ ਖੁਸ਼ ਹੋ ਜਾਵੇਗਾ। ਕਈ ਪੈਂਟਾਂ ਤੇ ਕਮੀਜ਼ਾਂ ਤਾਂ ਬਿਲਕੁਲ ਨਵੀਆਂ ਹਨ। ਪ੍ਰੀਤੀ ਨੇ ਵੀ ਆਪਣੀ ਅਲਮਾਰੀ ਦੀ ਸਫਾਈ ਤੋਂ ਬਾਅਦ ਕਈ ਸੂਟ ਸੰਦੀਪ ਨੂੰ ਵਿਖਾਉਂਦਿਆਂ ਕਿਹਾ, ਦੇਖੋ, ਇਹ ਸੂਟ ਤਾਂ ਨਵੇਂ ਹੀ ਹਨ, ਪਰ ਅੱਜ ਕੱਲ੍ਹ ਦੇ ਫੈਸ਼ਨ ਦੇ ਨਹੀਂ ਹਨ। ਕੱਲ੍ਹ ਜਦੋਂ ਸੀਤੋ ਕੰਮ ਕਰਨ ਆਈ ਤਾਂ ਮੈਂ ਉਸਨੂੰ ਦੇ ਦੇਵਾਂਗੀ। ਮੇਰਾ ਤੇ ਉਹਦਾ ਨਾਪ ਵੀ ਇੱਕੋ ਹੀ ਹੈ। ਅਗਲੇ ਦਿਨ ਜਦੋਂ ਸੀਤੋ ਕੰਮ ਕਰਨ ਆਈ ਤਾਂ ਨਾਲ ਆਪਣੀ ਪੋਤੀ ਰੱਜੋ ਨੂੰ ਵੀ ਲੈ ਆਈ। ਪਿੰਕੀ ਤਾਂ ਰੱਜੋ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਦੋਨੋਂ ਹਮ ਉਮਰ ਸਨ ਤੇ ਬਿਨਾਂ ਭੇਦਭਾਵ ਦੇ ਦੋਨੋਂ ਖੇਡਣ ਲੱਗ ਪਈਆਂ। ਜਦੋਂ ਸੀਤੋ ਕੰਮ ਤੋਂ ਵਿਹਲੀ ਹੋਈ ਤਾਂ ਪ੍ਰੀਤੀ ਨੇ ਕੱਪੜਿਆਂ ਦਾ ਭਰਿਆ ਲਿਫਾਫਾ ਦਿੰਦੇ ਕਿਹਾ, ਕਈ ਸੂਟ ਤਾਂ ਬਿਲਕੁਲ ਨਵੇਂ ਹਨ। ਸੀਤੋ ਖੁਸ਼ ਹੋ ਗਈ। ਪਿੰਕੀ ਨੇ ਵੀ ਦੋ ਭਰੇ ਲਿਫਾਫੇ ਰੱਜੋ ਨੂੰ ਦਿੰਦਿਆਂ ਕਿਹਾ, ਰੱਜੋ, ਇੱਕ ਲਿਫਾਫੇ ਵਿੱਚ ਖਿਡੌਣੇ ਹਨ, ਦੂਜੇ ਵਿੱਚ ਕੱਪੜੇ ਹਨ। ਰੱਜੋ ਦੋਨੋਂ ਲਿਫਾਫੇ ਲੈ ਕੇ ਬਹੁਤ ਖੁਸ਼ ਹੋਈ। ਪ੍ਰੀਤੀ ਤੇ ਸੀਤੋ ਇੱਕ ਦੂਜੇ ਦੇ ਮੂੰਹ ਵੇਖਣ ਲੱਗੀਆਂ। ਸੀਤੋ ਨੇ ਰੱਜੋ ਨੂੰ ਕਿਹਾ, ਰੱਜੋ, ਲਿਫਾਫੇ ਮੈਡਮ ਜੀ ਨੂੰ ਖੋਲ੍ਹ ਕੇ ਵਿਖਾ ਦੇ, ਪਿੰਕੀ ਤਾਂ ਬਾਲੜੀ ਹੈ, ਉਹਨੂੰ ਕੀ ਪਤਾ। ਜਦੋਂ ਪ੍ਰੀਤੀ ਨੇ ਕੱਪੜਿਆਂ ਵਾਲਾ ਲਿਫਾਫਾ ਖੋਲ੍ਹਿਆ ਤਾਂ ਹੈਰਾਨ ਹੋ ਗਈ ਤੇ ਬੋਲੀ, ਪਿੰਕੀ ਬੇਟਾ, ਇਹ ਦੋ ਫਰਾਕਾਂ ਤਾਂ ਤੇਰੇ ਨਾਨਾ ਜੀ ਨੇ ਪਿਛਲੇ ਜਨਮ 'ਤੇ ਦਿੱਤੀਆਂ ਸਨ, ਤੂੰ ਮਸਾਂ ਦੋ ਦੋ ਵਾਰੀ ਪਾਈਆਂ ਹਨ। ਪ੍ਰੀਤੀ ਦੇ ਬੋਲ ਅਜੇ ਮੂੰਹ ਵਿੱਚ ਹੀ ਸਨ ਕਿ ਪਿੰਕੀ ਨੇ ਲਿਫਾਫਾ ਲੈ ਕੇ ਰੱਜੋ ਨੂੰ ਦਿੰਦਿਆਂ ਕਿਹਾ, ਰੱਜੋ, ਤੈਨੂੰ ਇਹ ਫਰਾਕਾਂ ਬਹੁਤ ਪਸੰਦ ਹਨ, ਇਹ ਤੂੰ ਦੀਵਾਲੀ ਵਾਲੇ ਦਿਨ ਪਾ ਕੇ ਸਾਡੇ ਘਰ ਆਈਂ। ਸੀਤੋ ਨੇ ਜੱਕੋ ਤੱਕੀ ਰੱਜੋ ਨੂੰ ਦਿੱਤੇ ਲਿਫਾਫੇ ਫੜੇ ਤੇ ਘਰ ਨੂੰ ਚੱਲ ਪਈਆਂ। ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤੀ ਨੇ ਪਿੰਕੀ ਨੂੰ ਝਿੜਕਦਿਆਂ ਕਿਹਾ, ਪਿੰਕੀ, ਤੂੰ ਨਵੀਆਂ ਫਰਾਕਾਂ ਤੇ ਨਵੇਂ ਖਿਡੌਣੇ ਰੱਜੋ ਨੂੰ ਕਿਉਂ ਦੇ ਦਿੱਤੇ?
ਪਿੰਕੀ ਨੇ ਭੋਲੇਪਨ ਨਾਲ ਕਿਹਾ, "ਮੰਮੀ, ਤੁਸੀਂ ਤੇ ਪਾਪਾ ਨੇ ਵੀ ਤਾਂ ਜੋ ਕੱਪੜੇ ਪਸੰਦ ਨਹੀਂ ਸਨ, ਦੇ ਦਿੱਤੇ ਹਨ। ਮੈਨੂੰ ਵੀ ਜੋ ਖਿਡੌਣੇ ਤੇ ਕੱਪੜੇ ਪਸੰਦ ਨਹੀਂ ਸਨ, ਮੈਂ ਰੱਜੋ ਨੂੰ ਦੇ ਦਿੱਤੇ। ਤੁਸੀਂ ਵੇਖਿਆ, ਰੱਜੋ ਕਿੰਨੀ ਖੁਸ਼ ਸੀ।" ਹੁਣ ਪ੍ਰੀਤੀ ਨੂੰ ਕੋਈ ਜਵਾਬ ਨਾ ਸੁੱਝਿਆ। ਧੰਨਵਾਦ ਬੱਚਿਓ।